ਕੀ ਹੈ ਜੀ, ਕੀ
ਦੇਖੋ, ਇਹ ਜਿਹੜੀ ਪ੍ਰੈਸ ਕਾਨਫਰੰਸ ਕੱਲ ਮੇਰੇ ਪਰਿਵਾਰ ਨੇ ਕੀਤੀ ਸੀ, ਠੀਕ ਆ। ਬੇਸਿਕਲੀ ਕੀ ਆ, ਸਾਡੇ ਵਿੱਚ ਕੁਝ ਕਾਲੀਆਂ ਭੇਡਾਂ ਨੇ ਜਿਹੜਾ ਕਿ ਇੱਕ ਦੂਜੇ ਨੂੰ ਕੰਟਰਾਵਰਸ਼ੀਅਲ ਕਰਕੇ ਇੱਕ ਦੂਜੇ ਨੂੰ ਲੜਾਉਣਾ ਚਾਹੁੰਦੀਆਂ ਨੇ। ਪਰ ਉਹ ਕਾਲੀਆਂ ਭੇਡੀਆਂ ਭੇਡਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ, ਮੈਨੂੰ ਉਹ ਵੀ ਪਤਾ ਕੌਣ ਨੇ, ਕਿਹੜੇ ਇਸ ਪਰਦੇ ਦੇ ਪਿੱਛੇ ਸ਼ੈਤਾਨੀ ਸ਼ੈਤਾਨੀ ਕਰ ਰਹੇ ਨੇ। ਲੈ ਲਾਂਗੇ ਟਾਈਮ ਆਏ ਤੇ, ਕੋਈ ਗੱਲ ਨਹੀਂ, ਲਵਾਂਗੇ ਟਾਈਮ ਆਏ ਤੇ, ਤੁਹਾਡੇ ਮੂਹਰੇ ਖੜੇ ਕਰਾਂਗੇ ਆ। ਔਰ ਉਹ ਕਾਲੀਆਂ ਭੇਡੀਆਂ ਤੋਂ ਬਚਣ ਲਈ ਸਾਡਾ ਸਾਰਾ ਪਰਿਵਾਰ ਇੰਡਸਟਰੀ ਦਾ ਇਕੱਠਾ ਹੋਇਆ ਦੁਬਾਰਾ ਤੋਂ। ਜਦੋਂ ਮੈਂ ਇੱਕ ਲਫ਼ਜ਼ ਵੀ ਇੰਡਸਟਰੀ ਦੇ ਖਿਲਾਫ ਬੋਲਿਆ ਨਹੀਂ, ਇੱਕ ਲਫ਼ਜ਼ ਜੋ ਵੀ ਮੇਰੇ ਬਾਰੇ ਕੱਲ ਪਿੱਛੋਂ ਕਿਹਾ ਗਿਆ, ਮੈਂ ਉਹ ਗ- ਲਫ਼ਜ਼ਾਂ ਨੂੰ ਰਿਪੀਟ ਨਹੀਂ ਕਰਨਾ, ਤੁਹਾਡੇ ਕੈਮਰੇ 'ਚ ਸਾਰਾ ਕੈਦ ਹੈਗਾ। ਮੈਂ ਉਸ ਚੀਜ਼ ਦੀ ਨਿਖੇਧੀ ਕਰਦਾ ਔਰ ਆਪਣੇ ਸਾਰੇ ਇਸ ਇੰਡਸਟਰੀ ਡਿਪਾਰਟਮੈਂਟ ਦੀ, ਆਪਣੇ ਇੰਡਸਟਰੀ ਪਰਿਵਾਰ ਦੀ ਧੰਨਵਾਦ ਕਰਦਾ ਕਿ ਜਦੋਂ ਬੈਠ ਕੇ ਅਸੀਂ ਗੱਲਾਂ ਕੀਤੀਆਂ, ਆਪਣੇ ਇੱਕ ਦੂਜੇ ਨੂੰ ਦੱਸਿਆ ਤੇ ਇਸ ਚੀਜ਼ ਨਾਲ ਸਹਿਮਤ ਹੋਏ ਆ ਸਾਰੇ, ਤੇ ਬਿਲਕੁਲ ਕੋਈ ਸਾਡੇ ਆਪਸ ਵਿੱਚ ਮਤਭੇਦ ਨਹੀਂ ਹੈਗਾ। ਲੁਧਿਆਣੇ ਦੀ ਇੰਡਸਟਰੀ ਦੇ ਨਾਲ ਮੈਂ ਖੜਾ, ਇੰਡਸਟਰੀ ਮੇਰੇ ਨਾਲ ਖੜੀ ਆ ਔਰ ਅਸੀਂ ਰਲ ਕੇ ਕੰਮ ਕਰਾਂਗੇ, ਬੁੱਢੇ ਨਾਲੇ ਨੂੰ ਵੀ ਸਾਫ਼ ਕਰਾਂਗੇ, ਇੰਡਸਟਰੀ ਦੀਆਂ ਪ੍ਰੋਬਲਮ ਵੀ ਸੌਰਟ ਆਊਟ ਕਰਾਂਗੇ ਔਰ ਪੰਜਾਬ ਨੂੰ ਅਗਲੇ ਚਲਦੀਆਂ ਲੀਹਾਂ ਤੇ ਲੈ ਕੇ ਵੀ ਜਾਣਾ ਸਾਡਾ ਸਾਰਿਆਂ ਦਾ ਫਰਜ਼ ਆ। ਉਹ ਅਸੀਂ ਰਲ ਕੇ ਸਾਰਾ ਪਰਿਵਾਰ ਕਰਾਂਗੇ ਸਾਰੀਆਂ।
ਉਹ ਸਰ, ਬੁੱਢੇ ਦਰਿਆ 'ਚ ਪਾਣੀ ਪੈਣਾ ਜਿਹੜਾ ਬੰਦ ਕੀਤਾ ਗਿਆ ਸੀਗਾ, ਕੁਝ ਸੀਟੀਪੀ ਜਿਹੜੇ ਤੁਸੀਂ ਕਿਹਾ ਸੀ ਕੰਮ ਨਹੀਂ ਕਰਦੇ, ਬੁੱਢੇ ਦਰਿਆ ਦੇ ਵਿੱਚ ਜਿਹੜਾ ਪਾਣੀ ਪੈਣਾ ਬੰਦ ਕੀਤਾ ਗਿਆ ਸੀ ਕੁਝ ਸੀਟੀਪੀ ਜਿਹਨੂੰ ਲੈ ਕੇ।
ਹਾਂਜੀ। ਅਹ ਕਿਹਨੇ ਬੰਦ ਕੀਤਾ?
ਸੀਟੀਪੀ ਦਾ।
ਯਾਰ ਚੁੱਪ ਕਰਾਇਆ ਦੋ।
ਬੁੱਢੇ ਦਰਿਆ 'ਚ ਪਾਣੀ ਪੈਣਾ ਬੰਦ ਕੀਤਾ ਗਿਆ।
ਸਰ, ਇਦਾਂ ਪਾਣੀ ਕਿਹਨੇ ਬੰਦ ਕੀਤਾ?
ਪੋਲੂਸ਼ਨ ਬੋਰਡ ਨੇ।
ਪੋਲੂਸ਼ਨ ਬੋਰਡ ਨੇ, ਓਕੇ। ਕਦੋਂ ਬੰਦ ਕੀਤਾ?
ਉਹ ਅਨਾਉਂਸ ਹੋ ਗਿਆ ਹੈ ਕਿ ਆਰਡਰ ਆਏ ਨੇ ਕਿ ਤੁਸੀਂ ਪਾਣੀ ਬੁੱਢੇ ਨਾਲੇ ਨਹੀਂ ਸੁੱਟ ਸਕਦੇ, ਟਰੀਟਡ ਪਾਣੀ ਵੀ ਨਹੀਂ ਸੁੱਟ ਸਕਦੇ।
ਓਕੇ। ਸੁਣੋ ਮੇਰੀ ਗੱਲ, ਠੀਕ ਹੈ।
ਉਹਦੇ ਲਈ ਉਹ ਫਾਈਨ ਲਾਉਣ ਨੂੰ ਵੀ ਤਿਆਰ ਬੈਠੇ।
ਉਹਦੇ- ਉਹਦੇ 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 ਲਈ ਜਿਹੜਾ ਇਹ ਗੱਲ ਹੈਗੀ ਆ, ਉਹ ਉੱਤੇ ਹਾਈ ਲੈਵਲ ਤੇ ਗੱਲ ਚੱਲਦੀ ਪਈ ਆ ਸਾਰੀ, ਸਾਰੇ ਡਾਈਂਗ ਇੰਡਸਟਰੀਆਂ ਦੀਆਂ ਵੀ ਤੇ ਸਰਕਾਰਾਂ ਦੀਆਂ ਵੀ। ਉਹਦਾ ਵੀ ਅਸੀਂ ਬਹੁਤ ਜਲਦੀ ਹੱਲ ਕੱਢ ਕੇ ਅਸੀਂ ਰੱਖਾਂਗੇ।
ਸਰ, ਇੰਡਸਟਰੀ ਪਲਾਇਨ ਕਰਨ ਦੀ ਗੱਲ ਕਰ ਰਹੇ ਸੀ, ਕੀ ਇੰਡਸਟਰੀ ਬਾਹਰ ਜਾਊਗੀ?
ਬਿਲਕੁਲ ਨਹੀਂ ਜਾਊ। ਕਿਉਂ ਜਾਊਗੀ? ਦੱਸੋ ਜੈਸਾ ਜਾਣਾ ਗੋਗੀ ਛੱਡ ਕੇ ਜਾਓਗੇ?
ਸਰ, ਬਾਕੀ ਕੁਝ ਮੈਂਬਰ ਜਿਨ੍ਹਾਂ ਨੇ ਕੱਲ ਪ੍ਰੈਸ
ਤੁਸੀਂ ਧੱਕੇ ਨਾਲ ਹੀ ਭੇਜਣਾ ਤਾਂ ਦੱਸ ਦਿਓ।
ਲੱਗਦਾ ਉਹ ਵੀ ਸਹਿਮਤ ਨੇ? ਜਿਹੜੇ ਪ੍ਰੈਸ ਕਾਨਫਰੰਸ ਦੇ ਬਾ- ਵਿੱਚ ਬਾਕੀ ਮੈਂਬਰ ਸੀ, ਉਹ ਵੀ ਸਹਿਮਤ ਨੇ?
ਆ ਸਹਿਮਤ ਹੀ ਨੇ, ਕਿਉਂ ਜੀ, ਦੱਸੋ।
ਗੱਲ ਇਹ ਹੈ, ਗੋਗੀ ਗੋਗੀ ਸਾਹਿਬ ਨੇ, ਇੱਕ ਮਿੰਟ ਮੈਂ ਗੱਲ
ਕਿਸ ਆਧਾਰ ਤੋਂ ਇਹ ਸ਼ੁਰੂ ਹੋਈ ਹੈ ਪੂਰੀ ਪੂਰਾ ਹੈ ਨਾ?
ਓਕੇ।
ਮਾਮਲਾ ਕਿੱਥੋਂ ਸ਼ੁਰੂ ਹੋਇਆ, ਥੋੜਾ ਤੁਹਾਨੂੰ ਦੱਸਿਓ।
ਪਹਿਲਾਂ ਤਾਂ ਮੈਂ ਉਹ ਵੀ ਗੱਲਾਂ ਕਰਾਂਗੇ। ਪਹਿਲਾਂ ਤਾਂ ਜਿਹੜੀ ਮਿਸਅੰਡਰਸਟੈਂਡਿੰਗ ਸਾਡੇ ਪਰਿਵਾਰਾਂ 'ਚ ਪਾਈ ਜਾ ਰਹੀ ਆ ਕੁਝ ਲੋਕਾਂ ਵੱਲੋਂ, ਮੈਂ ਉਹ ਕਲੀਅਰ ਕਰਨ ਆਇਆ। Industry ਮੇਰਾ ਪਰਿਵਾਰ ਆ। ਮੈਂ ਪੀਐਸਆਈਸੀ ਦਾ ਚੇਅਰਮੈਨ ਸੀ, ਇਹ ਸਾਰਾ ਬੈਠੇ ਨੇ ਪਰਿਵਾਰ। ਮੈਂ ਉਦੋਂ ਵੀ Industry ਲਈ ਬਹੁਤ ਕੰਮ ਕੀਤਾ, ਛਿਆਹਠ ਕਰੋੜ ਦੀਆਂ ਸੜਕਾਂ ਬਣਾਈਆਂ, ਹੋਰ ਜੋ ਜੋ ਜਿੱਥੇ Industry ਦੀਆਂ ਪਾਲਿਸੀਆਂ ਸੀ, ਜਿੱਥੇ ਵੀ ਜਿੰਨੇ ਵੀ ਆਉਂਦੇ ਸੀ ਮੇਰੇ ਕੋਲ, ਆ ਬੈਠੇ ਨੇ, ਊਜਾ ਸਾਹਿਬ ਬੈਠੇ ਆ, ਉਪਕਾਰ ਜੀ ਬੈਠੇ ਨੇ, ਪੰਕਜ ਜੀ ਬੈਠੇ ਨੇ, ਬੱਸੀ ਸਾਹਿਬ ਬੈਠੇ ਨੇ। ਕਹਿਣ ਦਾ ਮਤਲਬ ਅਸੀਂ ਇੱਕ ਦੂਜੇ ਦੀ ਅਹ, ਕਹਿੰਦੇ ਹੁੰਦੇ ਨਾ ਵੀ ਇੱਕ ਸੱਜੀ ਅੱਖ ਤੇ ਖੱਬੀ ਅੱਖ ਆ। ਪਹਿਲੀ ਗੱਲ, ਮੈਨੂੰ ਨਹੀਂ ਪਤਾ ਵੀ ਇਹ ਕੱਲ ਐਸਾ ਮਾੜਾ ਟਾਈਮ ਕੀ ਆਇਆ ਕਿ ਸਾਡੇ ਆਪਸ ਦੇ ਵਿੱਚ ਫ੍ਰਿਕਸ਼ਨ ਪਾਉਣ ਲਈ ਕਿਸੇ ਨੇ ਕਸਰ ਨਹੀਂ ਛੱਡੀ, ਪਰ ਉਹ ਉਹਦੀ ਵੀ ਅਸੀਂ ਸਲਾਮਤੀ ਮੰਗਦੇ ਹਾਂ ਜਿਨ੍ਹਾਂ ਨੇ ਵੀ ਇਹ ਕਰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰਾ Industry ਨੂੰ ਹਮੇਸ਼ਾ ਅੱਗੇ ਲੈ ਕੇ ਜਾਣ ਦਾ ਕੰਮ ਰਿਹਾ, ਹਮੇਸ਼ਾ, ਆਲਵੇਜ਼। ਇਕੱਲਾ ਮੈਂ ਸੀਗਾ, ਮੈਂ Industry ਲਈ ਹਮੇਸ਼ਾ ਲੜਦਾ। ਆ ਸਾਹਮਣੇ ਬੈਠੇ ਨੇ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਸਰਕਾਰ ਦੇ ਕਮਾਊ ਪੁੱਤ ਨੇ। ਇਸ ਇਹ ਇੰਪਲੋਇਮੈਂਟ ਜਨਰੇਟ ਕਰਦੇ ਆ, ਲੋਕਾਂ ਨੂੰ ਰੁਜ਼ਗਾਰ ਦਿੰਦੇ ਆ। ਇਹ G S T, VAT, income tax, P C L, P C L ਨੂੰ ਪੈਸੇ, ਪੀਐਸਆਈਸੀ ਨੂੰ ਪੈਸੇ। ਸਰਕਾਰਾਂ ਇਹਨਾਂ ਇੰਡਸਟਰੀਆਂ ਜੇ ਹੋਣਗੀਆਂ ਤਾਂ ਚੱਲਦੀਆਂ ਨੇ। ਪਹਿਲੀ ਗੱਲ, ਜੇ Industry ਨਹੀਂ ਹੋਏਗੀ ਤੇ ਉੱਥੇ ਬਿਲਕੁਲ ਵੀ ਤਰੱਕੀ ਨਹੀਂ ਹੁੰਦੀ ਦੇਸ਼ ਦੀ। ਅਸੀਂ ਤਾਂ ਬਾਹਰੋਂ, ਸਾਡੇ ਮਾਨ ਸਾਹਿਬ ਤਾਂ ਬਾਹਰੋਂ ਇੰਡਸਟਰੀਆਂ ਬੁਲਾ ਰਹੇ ਆ ਵੀ ਆਓ ਇੱਥੇ ਆ ਕੇ ਉਦਯੋਗ ਲਾਓ। ਪਿੱਛੇ ਵੀ ਜਾ ਕੇ ਆਏ ਨੇ, ਜਰਮਨੀ ਵੀ ਜਾ ਕੇ ਆਏ ਨੇ, ਹੋਰ ਊਜਾ ਸਾਹਿਬ ਵੀ ਨਾਲ ਗਏ ਸੀ, ਮੈਨੂੰ ਵੀ ਯਾਦ ਆ। ਤੇ ਮੈਂ ਇਹ ਗੱਲ ਕਿਵੇਂ ਸੋਚ ਸਕਦਾ ਵੀ ਮੈਂ ਆਪਣੀ Industry ਦੇ ਖਿਲਾਫ ਚੱਲੂੰਗਾ? ਹਾਂ, Industry ਨੂੰ ਅੱਗੇ ਲਿਜਾਣ ਦੇ ਵਿੱਚ ਹੁਣ ਤੁਹਾਡੀ ਗੱਲ ਤੇ ਆ ਰਿਹਾ ਮੈਂ, ਜੇ ਉਹ ਆਪਣਾ J B R ਆ, ਉਹਦੇ ਵਿੱਚ ਮੈਨੂੰ ਪਤਾ ਲੱਗਿਆ ਸੀ ਕਿ ਕੁਝ ਤਰੁੱਟੀਆਂ ਨੇ। ਜੇ ਮੈਂ ਆਪਣੀ Industry ਬਚਾਉਣ ਵਾਸਤੇ ਮੈਂ J B R visit ਕੀਤਾ, ਮੈਂ ਪੀਐਸਆਈਸੀ ਵੇਲੇ ਵੀ ਇੱਕ ਵਾਰ ਗਿਆ ਸੀ ਉੱਥੇ ਜੋ ਚੇਅਰਮੈਨ ਸੀਗਾ, ਉਦੋਂ ਵੀ ਕੁਛ ਸੀਗੀਆਂ। ਉਦੋਂ ਮੈਂ ਉਹਨਾਂ ਨੂੰ ਕਹਿ ਕੇ ਵੀ ਆਇਆ ਸੀ ਕਿ ਭਈ ਆਪਣੀਆਂ ਇਹ ਤਰੁੱਟੀਆਂ ਦੂਰ ਕਰੋ, ਕਿਉਂਕਿ ਇਹਦੇ ਨਾਲ ਸਾਡੀ Industry ਬਦਨਾਮ ਹੁੰਦੀ ਹੈ। ਉਸੇ ਤਹਿਤ ਮੈਂ ਉਸ ਦਿਨ ਉੱਥੇ ਗਿਆ ਸੀ, ਜਿਹਦੇ ਵਿੱਚ ਜੋ ਤਰੁੱਟੀਆਂ ਸੀ, ਸਭ ਤੋਂ ਵੱਡੀ ਤਰੁੱਟੀ ਤਾਂ ਇਹ ਆ ਬਈ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਉੱਥੇ ਮੋਨੀਟਰਿੰਗ ਕਮੇਟੀ ਅਜੇ ਤੱਕ ਦੁਬਾਰਾ ਬਣੀ ਨਹੀਂ, ਜੋ ਕਿ ਬਣਨੀ ਚਾਹੀਦੀ। ਉਹ ਇੰਡਸਟਰੀਲਿਸਟ ਚਲਾਉਣ ਨਾ, ਆ ਆ ਬੈਠੇ ਨੇ, ਇਹ ਚਲਾਉਣ ਸਾਰੇ, ਕਿਉਂ ਨਹੀਂ ਚਲਾਉਣਗੇ? ਸੈਕਿੰਡ, ਉੱਥੇ ਅ, ਹੋਰ ਵੀ ਉਸ ਤੋਂ ਇਲਾਵਾ ਅ, ਇਸ ਕਰਕੇ ਮੈਂ ਦੁਬਾਰਾ ਗਿਆ ਸੀ ਕਿ ਜਿਹੜਾ ਵਾਟਰ ਫਲੋ ਜਿਹੜਾ ਉਹਨਾਂ ਕੋਲ ਪੁਆਇੰਟ ਪੰਜ ਐਮ ਐਲ ਡੀ ਦਾ ਸੀ ਟੀ ਪੀ ਆ, ਹੋ ਸਕਦਾ ਉਹਦੇ ਚੋਂ ਪ੍ਰੋਪਰ ਸਾਰੀ ਉਹ ਉਹਦੀ ਅ, ਪਾਣੀ ਦੀ ਅ, ਦੁਬਾਰਾ ਤੋਂ ਰੀਜਨਰੇਸ਼ਨ ਨਾ ਕਰ ਸਕਦੇ ਹੋ। ਉਹਦੇ ਵਾਸਤੇ ਮੇਰੇ ਮਨ ਦੀ ਤਮੰਨਾ ਸੀ ਮੈਂ ਚੈੱਕ ਕਰਾਂ ਵੀ ਕਿੰਨਾ ਕੁ ਐਮ ਐਲ ਡੀ ਦਾ ਸਾਨੂੰ ਲੋਡ ਹੋਰ ਆ, ਤਾਂ ਕਿ ਅਸੀਂ ਸਰਕਾਰ ਤੋਂ ਇੱਕ ਹੋਰ ਸੀ ਟੀ ਪੀ ਲਗਾ ਸਕਦੀ ਸਰਕਾਰ, ਅਸੀਂ ਲਾਵਾਂਗੇ।
ਜੇ ਮੈਨੂੰ ਉੱਥੋਂ ਇਨਫੋਰਮੇਸ਼ਨ ਮਿਲੂਗੀ ਤਾਂ ਹੀ ਮੈਂ ਅਗਲੀ ਨਵਾਂ ਸਟੈਪ ਚੱਕੂੰਗਾ ਨਾ। ਤਾਂ ਮੇਰੇ ਖਿਆਲ 'ਚ ਇਹ ਤਾਂ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਆਣੀ ਚਾਹੀਦੀ ਇਸ ਚੀਜ਼ ਦੀ ਵੀ ਭਾਈ ਗੋਗੀ ਉੱਥੇ ਕਿਉਂ ਗਿਆ। ਅਹੂਜਾ ਸਾਹਿਬ ਵੀ ਜਾ ਸਕਦੇ ਆ, ਬੱਸੀ ਸਾਹਿਬ ਵੀ ਜਾ ਸਕਦੇ ਨੇ, ਉਪਕਾਰ ਜੀ ਵੀ ਜਾ ਸਕਦੇ ਨੇ, ਪੰਕਜ, ਸਾਰੇ ਹੈਗੇ ਨੇ। ਜੇ ਉੱਥੇ ਕਮੀਆਂ ਹੈਗੀਆਂ ਨੇ, ਕੋਈ ਗੱਲ ਨਹੀਂ, ਅਸੀਂ ਦੇਖੋ ਪਬਲਿਕ ਦੇ ਨੁਮਾਇੰਦੇ ਆ, ਪਬਲਿਕ ਦੇ ਹਿੱਤ ਦੀ ਗੱਲ ਕਰਨੀ ਆ। ਬੁੱਢਾ ਨਾਲਾ ਸਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ। ਉਹਦੇ 'ਚ ਮੈਂ ਜਿਹੜੇ ਸਟੈਂਡ ਬਾਈ ਤੇ ਖੜਾ, ਬਿਲਕੁਲ ਖੜਾ, ਉਹਦੇ 'ਚ ਕੋਈ ਦੂਜੀ ਦੋ ਰਾਏ ਨਹੀਂ ਹੈ। ਪਰ ਉਹਦੀ ਆੜ ਦੇ ਵਿੱਚ ਜੇ ਕੋਈ ਆਪਣੀਆਂ ਸਿਆਸੀ ਜਾਂ ਆਪਣੇ ਜੋ ਉੱਥੋਂ ਮੈਨੂੰ ਪਤਾ ਉਹ ਵੀ ਬਲੈਕ ਸ਼ੀਪਸ ਹੈਗੀਆਂ ਨੇ, ਮੈਂ ਲੈ ਕੇ ਆਉਂਗਾ ਸਾਹਮਣੇ, ਬੇਫਿਕਰ ਹੋ। ਜਿਸ ਕਰਕੇ ਪੁਆੜੇ ਪੈਣ ਦੇ ਕਾਰਨ ਹੋ ਰਹੇ ਨੇ, ਅਸੀਂ ਪੁਆੜੇ ਨਹੀਂ ਪੈਣ ਦੇਣੇ। ਸਭ ਤੋਂ ਪਹਿਲਾਂ Industry ਦੇ ਨਾਲ ਮੈਂ ਖੜਾ, ਪਹਿਲਾਂ ਵੀ ਖੜਾ ਸੀ, ਅੱਜ ਵੀ ਖੜਾ। ਔਰ ਹਮੇਸ਼ਾ ਇਹ ਸਾਰੇ ਮੇਰੇ ਕੋਲ ਜੈਂਟਲ ਪਰਸਨਸ ਆਉਂਦੇ ਨੇ, ਜਦੋਂ ਵੀ ਜਦੋਂ ਵੀ ਮੇਰੇ ਕੋਲ ਆਏ ਨੇ, ਮੈਂ ਹਮੇਸ਼ਾ ਨਵਾਜਿਆ, ਕਿਉਂਕਿ ਹਮੇਸ਼ਾ ਮੇਰੀ ਪਿੱਠ ਤੇ ਖੜੇ ਨੇ ਲੋਕ ਇਹ। ਤੇ ਮੈਂ ਕੋਈ ਐਸਾ ਇਨਸਾਨ ਨਹੀਂ ਹੈ ਮੈਂ ਆਪਣੇ ਪਰਿਵਾਰ ਨੂੰ ਮਾਰੂੰਗਾ। ਹਾਂ, ਜਿਹੜੇ ਪਰਿਵਾਰ ਦੇ ਵਿੱਚ ਕੋਈ ਘੁਸਪੈਠ ਕਰਕੇ ਕਮੀ ਪੇਸ਼ੀ ਕਰਨੀ ਚਾਹੁੰਦਾ, ਮਤਲਬ ਇਹਨਾਂ ਨੂੰ ਬਦਨਾਮ ਸਾਨੂੰ ਤੇ Industry ਨੂੰ ਕਰਨਾ ਚਾਹੁੰਦਾ, ਉਹ ਅਸੀਂ ਹਰਗਿਜ਼ ਨਹੀਂ ਹੋਣ ਦੇਣਾ। ਬੜੀਆਂ ਅੱਜ ਅਖਬਾਰਾਂ 'ਚ ਵੀ ਖਬਰਾਂ ਲੱਗੀਆਂ ਜੀ, ਇਹ ਇਹਦਾ ਦਿਮਾਗ ਫਿਰ ਗਿਆ ਜੀ, ਇਹਦਾ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ। ਮੈਂ ਉਹਨਾਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਅਜੇ ਤੱਕ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰਾ ਦਿਮਾਗ ਸਹੀ ਰੱਖਿਆ, ਪਰ ਘੁੰਮੂਗਾ ਜ਼ਰੂਰ, ਘੁੰਮੂਗਾ ਉਹਨਾਂ ਵਾਸਤੇ ਜਿਨ੍ਹਾਂ ਨੇ ਇੱਕ ਸਾਡੇ ਸ਼ਾਂਤੀਪੂਰਵਕ ਬਿਜ਼ਨਸਮੈਨ ਨੂੰ ਅੱਜ ਡਿਸਟਰਬ ਕੀਤਾ, ਕਿਉਂਕਿ ਇਹ ਲੋਕ ਪੀਸ ਲਵਰ ਨੇ ਸਾਰੇ, ਆਪਣਾ ਕਾਰੋਬਾਰ ਕਰਦੇ ਨੇ ਔਰ ਆਪਣੇ ਘਰਾਂ 'ਚ ਜਾਂਦੇ ਨੇ ਆਪਣੀ ਨੇਕ ਕਮਾਈ ਕਰਕੇ, ਔਰ ਉਹਦੇ 'ਚੋਂ ਚੈਰਿਟੀ ਦੇ ਕੰਮ ਕਰਦੇ ਨੇ, ਸੀ ਐਸ ਆਰ ਦਿੰਦੇ ਨੇ ਸਰਕਾਰਾਂ ਨੂੰ, ਸਾਨੂੰ ਵੀ ਦਿੰਦੇ ਨੇ। ਤੇ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਕਿੱਦਾਂ ਜਾ ਸਕਦੇ ਹਾਂ? ਪਹਿਲਾਂ ਤਾਂ ਮੈਂ ਇਸ ਚੀਜ਼ ਦੀ ਨਿਖੇਧੀ ਕਰਦਾ, ਦੂਜਾ ਪਰਿਵਾਰ ਬੈਠਾ ਮੇਰਾ, ਬਾਕੀ ਫੇਰ ਵੀ ਕੋਈ ਜਾਣੇ ਅਣਜਾਣੇ ਮੇਰੇ ਤੋਂ ਤੁਹਾਨੂੰ ਲੱਗਦਾ ਕਿ ਮੇਰੇ ਮੈਂ ਪਹਿਲੀ ਗੱਲ ਮੇਰੇ ਤੋਂ ਕੋਈ ਵੀ ਗੱਲ Industry ਦੇ ਖਿਲਾਫ ਮੈਂ ਬੋਲਿਆ ਨਹੀਂ ਅੱਜ ਤੱਕ, ਔਨ ਰਿਕਾਰਡ ਕੈਮਰੇ ਤੇ ਕਹਿ ਦੇਵੇ। ਜਿਹੜੇ ਮੈਂ ਜੇ ਬੀ ਆਰ ਚ ਗਿਆ, ਮੈਂ ਜੇ ਬੀ ਆਰ ਬਾਰੇ ਬੋਲਿਆ, ਬੋਲੂੰਗਾ ਵੀ, ਅੱਗੋਂ ਵੀ ਬੋਲੂੰਗਾ, ਮੈਂ ਟਿਕੂੰਗਾ ਨਹੀਂ ਜਦ ਤੱਕ ਉਹ ਸਿਸਟਮਾਈਜ਼ ਨਹੀਂ ਹੁੰਦਾ ਸਾਰਾ। ਸਿਸਟਮਾਈਜ਼ ਹੋਣਾ ਬਹੁਤ ਜ਼ਰੂਰੀ ਉਹਦਾ, ਕਿਉਂਕਿ ਸਾਡੇ ਲੋਕ ਪੈਸੇ ਵੀ ਦਿੰਦੇ ਨੇ ਔਰ ਬਦਨਾਮੀ ਵੀ ਅਸੀਂ ਲੈਂਦੇ ਹਾਂ ਵਾਟਰ ਪਿਊਰੀਫਾਈਂਗ ਦੀ। ਕਿਉਂ ਭਾਈ ਅਸੀਂ ਪੈਸੇ ਨਹੀਂ ਦਿੰਦੇ? ਸਾਡੇ ਤੋਂ ਤੁਸੀਂ ਪੈਸੇ ਲੈ ਕੇ ਜਾਂਦੇ ਹੋ, ਪਾਣੀ ਲੈ ਕੇ ਜਾਂਦੇ ਹੋ।
ਪਾਣੀ ਇਰੀਗੇਸ਼ਨ ਹੁਣ ਫੋਕਲ, ਉਹ ਕਹਿੰਦੇ ਜੀ ਛੱਬੀ ਕਿਲੋਮੀਟਰ ਤੱਕ ਸਾਡੀ ਇਰੀਗੇਸ਼ਨ ਜਾਂਦੀ ਹੈ। ਫੋਕਲ ਪੁਆਇੰਟ ਤਾਂ ਸਾਰਾ ਸੁੱਕਾ ਪਿਆ ਜੀ, ਉੱਥੇ ਇਰੀਗੇਸ਼ਨ ਕਰਦੇ ਨੇ, ਇੰਨੀਆਂ ਗ੍ਰੀਨ ਬੈਲਟਾਂ ਨੇ। ਦੱਸੋ ਕਿ ਤੁਸੀਂ ਜਾਓ, ਕੈਮਰੇ ਲੈ ਕੇ ਜਾਓ ਫੋਕਲ ਪੁਆਇੰਟ ਤੋਂ। ਅਬ ਉਹ ਸਾਹਮਣੇ ਐਡੀ ਸੋਹਣੀ ਉੱਥੇ ਬਣਾਈ ਹੋਈ ਗ੍ਰੀਨ ਬੈਲਟ ਇਹਨਾਂ ਨੇ ਬਣਾਈ ਹੋਈ ਆ, ਮੇਰੇ ਸਾਹਮਣੇ ਇਹਨਾਂ ਦੇ ਉਹਦੇ ਸਵੈਨ ਆਟੋ ਦੇ ਸਾਹਮਣੇ ਨਾਲ ਦਿਖਾਈ ਸੀ ਇਹਨਾਂ ਨੇ ਬੱਸੀ ਸਾਹਿਬ। ਮਤਲਬ ਪਾਣੀ ਦੀ ਇਰੀਗੇਸ਼ਨ ਉੱਥੇ ਹੀ ਕਰੀ ਜਾਣ, ਫੋਕਲ ਪੁਆਇੰਟ 'ਚ ਛੱਬੀ ਕਿਲੋਮੀਟਰ ਜਾਣ ਦੀ ਲੋੜ ਹੀ ਨਹੀਂ, ਠੀਕ ਹੈ ਨਾ? ਇਹ ਗੱਲਾਂ ਬਹੁਤ ਨੇ। ਸਲੱਜ ਕਿੱਥੇ ਜਾਂਦਾ? ਸਲੱਜ ਹੈ ਆਫਟਰ ਮੇਨ ਸਲੱਜ ਜਿਹੜਾ ਪਿਊਰੀਫਾਈ ਤੋਂ ਬਾਅਦ ਜਿਹੜਾ ਉਹਦੇ ਹੁੰਦਾ, ਰਾਈਟ, ਉਹ ਕਿੱਥੇ ਜਾਂਦਾ ਜੀ? ਕਿੱਥੇ ਸੁੱਟਦੇ ਨੇ? ਠੀਕ ਹੈ। ਰਾ- ਰਾਮਕੇ ਕੰਪਨੀ ਜਿਹੜੀ ਅ, ਡੇਰਾ ਬੱਸੀ ਲੱਗੀ ਹੋਈ ਹੈ, ਨਿੰਬੂ ਆ ਜਿਹਨੂੰ ਹੁਣ ਨਿੰਬੂਆ ਕਹਿੰਦੇ ਆ, ਦਿਖਾਣ ਉੱਥੋਂ ਦੇ ਰਿਕਾਰਡ ਕਿ ਕਿੰਨੀਆਂ ਗੱਡੀਆਂ ਉੱਥੇ ਜਾਂਦੀਆਂ ਨੇ। ਇੱਕ ਪੀਐਸਆਈਸੀ ਦੇ ਦੋ ਅਫਸਰ ਜਿਹੜੇ ਰਿਟਾਇਰ ਹੋਏ ਨੂੰ ਵੀਹ ਸਾਲ ਹੋ ਗਏ, ਕਿਆ ਉਹ ਸੀਜੀਟੀ ਚਲਾਉਣਗੇ? ਚਲਾਉਣਗੇ ਸਾਡੇ industrialist, they are EMPLOYEE, retire ਹੋ ਚੁੱਕੇ ਨੇ ਸਿਰਫ ਹੈ।
ਕਿਹੜੇ ਕਿਹੜੇ ਰਿਟਾਇਰ ਹੋ ਚੁੱਕੇ?
ਮਿਸਟਰ ਐਸਪੀ ਸਿੰਘ ਲੋਂਗੀਆ।
ਉਹ ਚਲਾਉਂਦੀ ਸੀ ਸੀਟੀਪੀ?
ਯੈਸ, ਬੈਕਗ੍ਰਾਉਂਡ ਤੇ ਉਹ ਆ, ਠੀਕ ਆ। ਮੇਰੇ ਕੋਲ ਤਾਂ ਬੜਾ ਕੁਝ ਹੈ, ਮੈਂ ਤਾਂ ਓਪਨਲੀ ਬੋਲਾਂਗਾ, ਪਰ ਹਾਂਜੀ।
ਉਹ ਐਸਪੀ ਸਿੰਘ ਹੈ, ਲੌਂਗੀਆ ਹੋਰ ਹੈ।
ਹਾਂਜੀ।
ਲੌਂਗੀਆ ਹੋਰ ਹੈ, ਐਸਪੀ ਸਿੰਘ ਹੋਰ ਹੈ।
His name is
SP Singh ਕਿਹਾ ਜੀ।
S P Singh is the
One is S P Singh, the other is S P Singh Longia.
ਹਾਂ, ਐਸਪੀ ਸਿੰਘ ਲੋਂਗੀਆ, ਹਾਂ, ਉਹੀ ਕਿਹਾ ਅੰਕਲ, ਉਹੀ। ਹਾਂਜੀ, ਰਿਟਾਇਰ ਹੋ ਚੁੱਕਿਆ। ਇਹ 'ਚ ਡਾਇਰੈਕਟਰ ਇੰਡਸਟਰੀ ਨੂੰ ਮਿਲਾਂਗੇ ਜਾ ਕੇ, ਮੈਂ ਨਾਲ ਲੈ ਕੇ ਜਾਵਾਂਗਾ ਸਾਰਿਆਂ ਨੂੰ ਆਪਣੀ ਇੰਡਸਟਰੀ ਨੂੰ।
ਜੇਬੀਆਰ ਦੇ ਕੀ ਨੇ, ਡਾਇਰੈਕਟਰ ਨੇ ਕੀ ਆਪਣਾ ਹੈਗੇ?
ਜੇਬੀਆਰ ਦਾ ਕਿ ਨਿੰਬੂ ਵਾਲਾ?
ਜੇਬੀਆਰ ਤੋਂ।
ਨਹੀਂ, ਜੇਬੀਆਰ ਜਿਹੜਾ ਕਲਸਟਰ ਹੈ, ਉਹਦਾ ਉਹ ਨੁਮਾਇੰਦਾ ਹੈ ਸਰਕਾਰ ਸਰਕਾਰ।
ਸਰਕਾਰ ਵੱਲੋਂ। ਜੇ ਇੱਕ ਬੰਦਾ ਰਿਟਾਇਰ ਹੋ ਗਿਆ, ਉਹਦੀ ਕੀ ਰਿਸਪੌਂਸਿਬਿਲਟੀ ਹੈ ਜੀ?
ਇਹ ਤਾਂ ਫਿਰ ਸਰਕਾਰ ਨੇ ਦੇਖਣਾ।
ਉਹ ਅਸੀਂ ਦੇਖਾਂਗੇ ਨਾ ਅਸੀਂ।
ਸਰ, ਮਿਸ ਕਮਿਊਨੀਕੇਸ਼ਨ ਕਿੱਥੇ ਰਹਿ ਗਿਆ? ਕਿਉਂਕਿ ਕੱਲ੍ਹ
ਦੇਖੋ, ਮੇਰੇ ਮੈਂ ਤੁਹਾਡੇ ਸਾਹਮਣੇ ਗੱਲ ਕਰਦਾ ਆਪਣੇ ਸਰਕਾਰ ਜੋ ਪ੍ਰੈਸ ਦੇ ਸਾਹਮਣੇ, ਮੇਰੇ ਮੂੰਹ ਚੋਂ ਇੱਕ ਵੀ ਬਿਆਨ ਇੰਡਸਟਰੀ ਦੇ ਖਿਲਾਫ ਦਿਖਾ ਦਿਓ, ਮੈਂ ਨੀਵਾਂ ਬਹਿ ਜਾਣਾ।
ਨਹੀਂ, ਇੰਡਸਟਰੀ ਨਾਲ ਬੈਠੀ ਤੁਹਾਡੇ ਜੀ।
ਆ ਬੈਠੀ।
ਕੱਲ ਇੰਡਸਟਰੀ ਨੇ ਕਿਹਾ ਕਿ ਅਸੀਂ ਪੰਜਾਬ ਛੱਡ ਕੇ ਜਾਣ ਨੂੰ ਤਿਆਰ ਹਾਂ।
ਸਰ, ਕਿਉਂ ਛੱਡ ਕੇ ਜਾਣਗੇ? ਅਸੀਂ ਜਾਣ ਦਿਆਂਗੇ ਇਹਨਾਂ ਨੂੰ? ਅਸੀਂ ਇਹਨਾਂ ਦੇ ਮੂਹਰੇ ਖੜੇ ਆ। ਅਸੀਂ ਫਾਟਕ ਬੰਦ ਕਰ ਲੈਣਾ ਸ਼ੰਭੂ ਬੈਰੀਅਰ ਵਾਲਾ ਤੇ ਦੂਜਾ ਤੀਜਾ, ਇਹ ਕਿਵੇਂ ਚੱਲ ਜਾਣਗੇ ਸਾਡੇ ਪੰਜਾਬ ਦੇ? ਅਸੀਂ ਆਪਣੇ ਪੰਜਾਬ ਦੇ ਅਸੀਂ ਆਪਣੇ ਪੰਜਾਬ ਦੇ ਕਮਾਊ ਪੁੱਤ ਕਿਉਂ ਬਾਹਰ ਭੇਜਾਂਗੇ? ਅਸੀਂ ਇਹਨਾਂ ਨੂੰ ਹੋਰ ਬੂਸਟ ਕਰਾਂਗੇ, ਇਹਨਾਂ ਨੂੰ ਹੋਰ ਜਗ੍ਹਾ ਵੀ ਦੇਵਾਂਗੇ। ਇਹਨਾਂ ਨੂੰ ਜੋ ਵੀ ਜੋ ਸਰਕਾਰ ਦੀਆਂ ਪਾਲਿਸੀਆਂ ਨੇ, ਅਸੀਂ ਜਾ ਕੇ ਇੰਡਸਟਰੀ ਡਿਪਾਰਟਮੈਂਟ 'ਚ ਬੈਠ ਕੇ, ਅੱਗੇ ਗੁਰਪ੍ਰੀਤ ਗੋਗੀ ਉੱਥੇ ਬਹਿੰਦਾ ਸੀ, ਇਹ ਸਾਰੇ ਪਰਿਵਾਰ ਉੱਥੇ ਆਉਂਦੇ ਸੀ।
ਬਾਰ ਬਾਰ ਸੀਟੀਪੀ ਦੇ ਵਿੱਚ ਸਿਸਟਮ ਦੀ ਕਮੀ ਹੈ ਜੀ। ਜਿਹੜੇ ਹੋਰ ਲੋਕ ਨੇ, ਉਹ ਵੀ ਸਵਾਲ ਚੁੱਕ ਰਹੇ ਨੇ, ਕਹਿੰਦੇ ਕਿ ਸਰਕਾਰ ਦੇ ਵਿੱਚ ਰਹਿ ਕੇ ਇੱਕ ਨੁਮਾਇੰਦਾ ਜਾਂ ਇੱਕ ਵਿਧਾਇਕ ਬਾਰ-ਬਾਰ ਇਹ ਗੱਲ ਕਹਿੰਦਾ ਕਿ ਅਧਿਕਾਰੀ ਗੱਲ ਨਹੀਂ ਸੁਣਦੇ ਜਾਂ ਇੱਦਾਂ।
ਮੈਂ ਅੱਜ ਵੀ ਕਹਿੰਦਾ, ਨਹੀਂ ਸੁਣਦੇ। ਆ ਪੋਲਿਊਸ਼ਨ ਬੋਰਡ ਵਾਲੇ ਕਿਉਂ ਨਹੀਂ ਸੁਣਦੇ? ਪੋਲਿਊਸ਼ਨ ਬੋਰਡ ਵਾਲੇ ਦੀ ਜ਼ਿੰਮੇਵਾਰੀ ਬਣਦੀ ਆ ਵੀ ਜੇ ਉਹਦਾ ਸੀਟੀਪੀ ਦੀ ਕਪੈਸਿਟੀ ਘੱਟ ਆ, ਉਹਨੂੰ ਵਧਾਵੇ। ਪੋਲਿਊਸ਼ਨ ਬੋਰਡ ਨੇ ਵਧਾਣੀ ਹੈ, ਕੰਸੈਂਟਾਂ ਦੇਵੇ ਉਹਨਾਂ ਨੂੰ।
ਠੀਕ ਹੈ, ਮਸ਼ੀਨਰੀ ਲਗਾਓ।
ਇੱਕ ਇਹ ਸੀਟੀਪੀ ਚਲਾਉਣ ਵਾਲੀ ਐਸੋਸੀਏਸ਼ਨ ਹੈ ਜੀ ਆਪਣਾ ਲੈਟਸ, ਉਹਦੇ ਛੇ ਸਾਲ ਤੋਂ ਇਲੈਕਸ਼ਨ ਨਹੀਂ ਹੋਏ ਜੀ।
ਲੈਟਸ ਉਹ ਉਹ ਉਸੇ ਗੱਲ ਤੇ ਮੈਂ ਕਹਿਣਾ ਚਾਹੁੰਦਾ ਨਾ ਵੀ ਉਹ ਇਲੈਕਸ਼ਨ ਹੋਣ, ਇਹਨਾਂ ਦੇ ਹੱਥਾਂ 'ਚ ਆਵੇ ਸੀਟੀਪੀ ਪਲਾਂਟ।
ਮੋਨੀਟਰਿੰਗ ਕਮੇਟੀ ਤੋਂ ਵੀ ਉਹੀ ਹੈ ਨਾ ਜੀ? ਉਹ ਤਾਂ ਤੁਹਾਡੇ ਲੋਕਾਂ ਨੂੰ ਹੀ ਹੈ ਜੀ ਸਰਕਾਰ ਨੂੰ।
ਮੈਂ ਉਹੀ ਲੈ- ਸਰ, ਅਸ- ਕਮੀ ਕਮੀ ਕੋਈ ਨਹੀਂ ਸਰਕਾਰ ਮੇਰੀ ਮੇਰੀ ਗੱਲ ਸੁਣੋ, ਹੁਣ ਸਰਕਾਰ ਵੱਲੋਂ ਕਮੀ ਨਹੀਂ, ਸਰਕਾਰ ਮੈਂ ਸਰਕਾਰ ਦਾ ਹੀ ਨੁਮਾਇੰਦਾ, ਸਰਕਾਰ ਵੱਲੋਂ ਹੀ ਮੈਂ ਗੱਲ ਕਰ ਰਿਹਾ, ਠੀਕ ਹੈ?
ਤਾਂ ਪੰਜਾਹ ਵਾਰ memorandum ਦੇ ਆਏ ਆ। Director of Industry ਨਾਲ ਗੱਲ
ਮੈਂ ਡਾਇਰੈਕਟਰ ਮੈਂ ਡਾਇਰੈਕਟਰ ਆਫ ਇੰਡਸਟਰੀ ਨਾਲ ਗੱਲ ਕਰਕੇ ਅਸੀਂ ਡੇਟ ਡਿਕਲੇਅਰ ਕਰਾਵਾਂਗੇ ਉਹਦੀ, ਲੈਟਸ ਦੀ ਅਸੀਂ ਦੁਬਾਰਾ ਤੋਂ ਚੋਣ ਕਰਾਵਾਂਗੇ। ਚੋਣ ਕਰਾ ਕੇ ਅਸੀਂ ਜੋ ਸਾਡੇ ਇੰਡਸਟਰੀਸਟ ਭਰਾ ਨੇ, ਇਹ ਚਲਾਉਣ ਉਹਨੂੰ, ਸਾਨੂੰ ਖੁਸ਼ੀ ਹੋਊਗੀ।
ਜਦ ਦੱਸੋ, ਲੈਟਸ ਦੇ ਚੁਣਾਵ ਕਰਾਉਣਾ ਚਾਹੁੰਦੇ ਤੁਸੀਂ ਕਿ ਨਹੀਂ ਚਾਹੁੰਦੇ?
ਪਹਿਲਾਂ ਇਹਨਾਂ ਨਾਲ ਗੱਲ ਕਰ ਲਓ, ਫਿਰ ਅਸੀਂ ਜਵਾਬ ਦੇਵਾਂਗੇ।
ਹਾਂ।
ਪਹਿਲਾਂ ਇਹਨਾਂ ਨਾਲ ਸਵਾਲ ਕਰ ਲਓ ਜੋ ਕਰਨਾ, ਅਸੀਂ ਜਵਾਬ ਦਿੱਤੇ, ਅਸੀਂ ਆ ਜਾਵਾਂਗੇ ਸਾਹਮਣੇ, ਸਾਨੂੰ ਸਵਾਲ ਕਰਿਆ, ਜਵਾਬ ਦੇਵਾਂਗੇ।
ਠੀਕ ਹੈ, ਕਹਿਣ ਦਾ ਮਤਲਬ ਮੋਟੀ ਜਿਹੀ ਗੱਲ ਇੱਥੇ ਮੁੱਕਦੀ ਆ, ਅਸੀਂ ਟੋਟਲ ਠੋਕ ਕੇ ਸੀਤਾ ਸੀਨਾ ਤਾਣ ਕੇ ਇੰਡਸਟਰੀ ਦੇ ਨਾਲ ਖੜੇ ਆ, ਪਰ ਜਿਹੜੀਆਂ ਪਿੱਛੇ ਕਾਲੀਆਂ ਭੇਡਾਂ ਨੇ, ਜਿਨ੍ਹਾਂ ਨੇ ਇਹ ਤਾਂਡਵ ਰਚਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਉਹ ਨਹੀਂ ਬਖਸ਼ੇ ਜਾਣਗੇ। ਹੁਣ ਉਹ ਜੱਜ ਸਾਹਿਬ ਕਰ
ਤੁਸੀਂ ਕਿਹਾ ਜੀ ਸੀਟੀਪੀ ਦੇ ਵਿੱਚ ਜੀ ਸਿਸਟਮ ਦੀ ਕਮੀ ਹੈ ਜੀ, ਉਹ ਕੀ ਹੈ ਜੀ? ਨਾਲ ਤੁਸੀਂ ਕਿਹਾ ਸੀ ਵਿਜੀਲੈਂਸ।